ਕੋਈ ਦਹਾਜੂ ਕੁੜੀ ਨਾਲ ਵਿਆਹ ਕਰਾਉਣ ਨੂੰ ਤਿਆਰ ਨਹੀਂ। ਅਖੇ ਵੀ ਇਹ ਤਾਂ 10-15 ਦਿਨ, ਮਹੀਨਾ ਸੋਹਰੀਂ ਰਹਿ ਕੇ ਆਈ ਆ, ਹੈਂ। ਕੋਈ ਤਲਾਕ ਵਾਲੀ ਕੁੜੀ ਨਾਲ ਵਿਆਹ ਕਰਾਉਣ ਨੂੰ ਤਿਆਰ ਨਹੀਂ ਗਾ। ਅਖੇ ਇਹ ਤਾਂ ਬਈ ਦਹਾਜੂ ਆ, ਮਿਹਣੇ ਮਾਰਦੇ ਆ ਲੋਕ। ਸਮਾਜ ਦੇ ਵਿੱਚ ਕੀ ਉਹਦੀ ਜ਼ਿੰਦਗੀ ਗਰਕ ਬਣਾ ਦਿੰਦੇ ਹੋ। ਇੱਕ ਤਾਂ ਵਿਚਾਰੀ ਨਾਲ ਪਰਮਾਤਮਾ ਨੇ ਧੱਕਾ ਕੀਤਾ ਹੁੰਦਾ, ਤੇ ਦੂਜੇ ਆ ਜਿਹੜੇ ਜਿਨ੍ਹਾਂ ਨੇ ਸਮਾਜ ਸੇਵਾ ਦਾ ਜਾਂ ਹੋਰ ਚੀਜ਼ਾਂ ਦਾ ਠੇਕਾ ਲਿਆ ਹੁੰਦਾ, ਚਲੋ ਸਾਰੇ ਬੰਦੇ ਨਹੀਂ ਮਾੜੇ, ਤੇ ਉਹਨਾਂ ਨੇ ਨਾ ਬਹੁਤ ਜਿਹੜਾ ਸਮਾਜ ਦੇ ਵਿੱਚ ਉਹਨਾਂ ਦਾ ਜਿਉਣਾ ਦੁੱਭਰ ਕਰ ਦਿੰਦੇ ਆ ਕਿ ਮਰਦ ਦੇ ਬਿਨਾਂ ਔਰਤ ਦਾ ਜਿਹੜਾ ਜੀਵਨ ਆ, ਆਪਾਂ ਨੂੰ ਪਤਾ ਹੀ ਆ। ਪਰ ਜੇ ਉਹੀ ਕੁੜੀ, ਮੰਨ ਲਓ ਹੋਰ ਕੁੜੀ ਲਾ ਲਓ, ਕੈਨੇਡਾ ਤੋਂ ਆਈ ਹੋਵੇ ਤੇ ਕਹਿੰਦੀ ਹੋਵੇ ਵੀ ਮੈਂ ਤਾਂ 45 ਲੱਖ ਰੁਪਈਆ ਲਊਂਗੀ ਤੇ ਮੁੰਡੇ ਨਾਲ ਵਿਆਹ ਕਰਾਉਣ ਦਾ, ਤੇ ਆਪਣੇ ਵਾਲੇ ਕਹਿ ਦਿੰਦੇ ਆ, ਠੀਕ ਆ, ਮੈਂ ਵੀ ਦਿੰਦਾ 50 ਲੱਖ ਰੁਪਈਆ, ਮੇਰੇ ਨਾਲ ਕਰਾਓ ਕੈਨੇਡਾ ਵਾਲੀ ਕੁੜੀ ਦਾ ਵਿਆਹ। ਤੇ ਉਦੋਂ ਕੀ ਹੁੰਦਾ? ਉਦੋਂ ਸਰਟੀਫਿਕੇਟ ਕੌਣ ਦਿੰਦਾ ਵੀ ਭਾਈ ਇਹ ਤਾਂ ਕੁਆਰੀ ਆ ਹਜੇ ਵੀ, ਹੈਂ? ਉਦੋਂ ਸਰਟੀਫਿਕੇਟ ਕੌਣ ਦਿੰਦਾ? ਉਦੋਂ ਤਾਂ ਐਂ ਦੀਂਹਦਾ ਹੁੰਦਾ ਸਾਰੇ ਟੱਬਰ ਨੂੰ ਵੀ ਕੈਨੇਡਾ ਵਾਲੀ ਆ, ਤੇ ਸਾਰੇ ਮਿੰਟ ਲਾਉਂਦੇ ਆ ਵਿਆਹ ਵੂਹ ਕਰਾਉਣ ਲੱਗੇ। ਪਰ ਦਹਾਜੂ ਕੁੜੀ ਨਾਲ, ਕੋਈ ਤਲਾਕ ਵਾਲੀ ਕੁੜੀ ਨਾਲ ਵਿਆਹ ਕਰਾਉਣ ਨੂੰ ਤਿਆਰ ਨਹੀਂ। ਤੇ ਜਦੋਂ ਦਾ ਫਰੀਦਕੋਟ ਸੁੱਖਨਾਲੇ 'ਚ ਜੋ ਕੁਛ ਹੋਇਆ, ਸਾਰਾ ਪੰਜਾਬ ਕਹੀ ਜਾਂਦਾ ਅਖੇ ਔਰਤ ਮਾੜੀ ਆ, ਵੀ ਅਖੇ ਇਹ ਬਹੂਆਂ ਕੈਨੇਡਾ ਵਾਲੀਆਂ ਬੰਦੇ ਮਾਰਦੀਆਂ। ਤੇ ਕਿਉਂ ਭਾਈ ਤੁਸੀਂ ਨਹੀਂ, ਤੁਸੀਂ ਹੁਣ ਜਿਹੜੇ ਮੰਨ ਲਓ ਵੀ ਕੋਈ ਲੈਂਦਾ ਨਹੀਂ ਤਲਾਕ ਵਾਲੀ, ਜਾਂ ਜਿਹੜੀ ਇੱਧਰ ਪੰਜਾਬ 'ਚੋਂ ਕਿਉਂ ਨਹੀਂ ਲੈਂਦੇ? ਕੈਨੇਡਾ ਵਾਲੀ ਤਾਂ ਜਿਹੜਾ ਬਾਹਰਲੀ ਆ, ਹੁਣ ਤੁਹਾਨੂੰ ਨਹੀਂ ਪਤਾ ਵੀ ਜਿਹੜੀ ਸਟੂਡੈਂਟ ਵੀਜ਼ੇ ਤੇ ਗਈ ਵੀ ਕੁੜੀ ਆ, ਉੱਥੇ ਫੀਸਾਂ ਭਰਨ ਲਈ ਪੈਸੇ ਨਹੀਂ ਹੁੰਦੇ ਤੇ ਕਿਵੇਂ ਮਤਲਬ ਉਹ ਆਪਦਾ ਸਰਕਲ ਚਲਾਉਂਦੀ ਆ, ਕਿਉਂਕਿ ਘਰ ਦੇ ਵੀ ਗਰੀਬ ਹੀ ਹੁੰਦੇ ਆ। ਤੇ ਜੇ ਕੁੜੀ ਨੂੰ ਐਂ ਹੁੰਦਾ ਵੀ ਜੇ ਮੈਂ ਘਰੇ ਬਾਹਲਾ ਜ਼ੋਰ ਪਾਉਂਗੀ, ਫੀਸਾਂ ਮੰਗੂੰਗੀ, ਤਾਂ ਘਰ ਦੇ ਕਹਿਣਗੇ, ਚੱਲ ਭਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਫੀਸਾਂ ਭਰਨ ਨੂੰ, ਤੇ ਤੂੰ ਵਾਪਸ ਆ ਜਾ। ਉੱਥੇ ਫਸੀ ਵੀ ਕੁੜੀ ਸਟੂਡੈਂਟ ਵੀਜ਼ੇ ਤੇ ਹੁੰਦੀ ਆ ਤੇ ਉਹ ਗਲਤ ਰਸਤੇ ਤੋਂ ਜਾ ਕੇ ਪੈਸੇ ਕਮਾ ਕੇ ਤੇ ਆਪਦੀਆਂ ਫੀਸਾਂ ਭਰ ਕੇ ਤੇ ਕੈਨੇਡਾ 'ਚ ਰਹਿੰਦੀ ਆ। ਇਹ ਕੈਨੇਡਾ ਦੀ ਜ਼ਿੰਦਗੀ ਦਾ ਸੱਚ ਆ। ਪਰ ਜਦੋਂ ਤੁਸੀਂ ਰਿਸ਼ਤਾ ਲੈਣਾ ਹੁੰਦਾ, ਉਦੋਂ 45-50 ਲੱਖ ਐਂ ਧਰ ਦਿੰਦੇ ਹੋ ਟੇਬਲ ਤੇ ਸਜਾ ਕੇ ਤੇ ਮਿੰਟ 'ਚ ਕਰਾ ਲੈਂਦੇ ਹੋ ਕੈਨੇਡਾ ਵਾਲੀ ਨਾਲ ਵਿਆਹ। ਤੇ ਜਦੋਂ ਬਾਅਦ 'ਚ ਹੁਣ ਉੱਥੋਂ ਕੁੜੀ ਉਹ ਮੁੰਡਾ ਫਰੈਂਡ ਬਣਾ ਕੇ ਲਿਆਈ ਕੈਨੇਡਾ 'ਚੋਂ, ਫਰੀਦਕੋਟ ਸੁੱਖਨਾਲੇ 'ਚ ਜੋ ਕੁਛ ਹੋਇਆ, ਤੇ ਉਹਦਾ ਚੱਲਦਾ ਸੀਗਾ ਸਰਕਲ ਉਹਦੇ ਨਾਲ ਵਿਆਹ ਤੋਂ ਪਹਿਲਾਂ ਦਾ, ਸਾਲ ਡੇਢ ਸਾਲ ਇੱਧਰ ਲਾਇਆ ਉਹਨੇ ਪੰਜਾਬ 'ਚ ਆ ਕੇ, ਤੇ ਉਹ ਭਾਈ ਮੁੰਡਾ ਮਰਵਾ ਕੇ ਰੱਖਤਾ ਹੀਰੇ ਵਰਗਾ। ਸਾਰਾ ਪੰਜਾਬ ਉਹਨੂੰ ਗਾਲਾਂ ਕੱਢੀ ਜਾਂਦਾ, ਔਰਤ ਨੂੰ ਮਤਲਬ ਕਲੰਕ ਬਣ ਗਿਆ, ਧੱਬਾ ਬਣ ਗਿਆ ਔਰਤ ਦੇ ਨਾਂ ਤੇ। ਪਰ ਇੱਥੇ ਜਿੰਨਾ ਔਰਤ ਗੁਨਾਹਗਾਰ ਆ ਉਹ, ਓਨਾ ਹੀ ਮਰਦ ਸਮਾਜ ਵੀ ਗੁਨਾਹਗਾਰ ਹੈਗਾ, ਕਿਉਂਕਿ ਵੀ ਇੱਕ ਤਰਫਾ ਸੋਚ ਵਾਲੇ ਬੰਦੇ ਹੀ ਸਮਾਜ ਨੂੰ ਚਲਾ ਰਹੇ ਨੇ, ਜਦ ਕਿ ਦੂਜੇ ਪਾਸੇ ਕੋਈ ਸੋਚਣਾ ਹੀ ਨਹੀਂ ਚਾਹੁੰਦਾ ਵੀ ਕਿਉਂ ਇੱਥੇ ਆਪਾਂ ਨੂੰ ਇੱਕ ਤਲਾਕ ਵਾਲੀ ਕੁੜੀ ਨਾਲੇ ਤਾਂ ਤੁਹਾਡੇ ਪਰਿਵਾਰ 'ਚ ਰਲ ਕੇ ਰਵੇ, ਕਿਉਂਕਿ ਉਹ ਵਿਚਾਰੀ 'ਤੇ ਧੱਬਾ ਲੱਗਿਆ ਹੁੰਦਾ, ਕਿਉਂਕਿ ਉਹ ਪੰਜਾਬ 'ਚ ਮਤਲਬ ਕੁੜੀਆਂ ਦੀ ਸ਼ਾਰਟੇਜ ਆ, ਵਿਆਹ ਹੋ ਨਹੀਂ ਰਹੇ ਮੁੰਡਿਆਂ ਦੇ, ਤੇ ਗਰੀਬ ਘਰ ਦੀ ਕੋਈ ਲੈਣਾ ਨਹੀਂ ਚਾਹੁੰਦਾ। 20-20, 25-25 ਕਿੱਲੇ ਹੁਣ ਜਿਹੜੇ ਹੁਣ ਮੰਨ ਲਓ ਸੁੱਖ ਨਾਲ ਜੋ ਕੁਛ ਹੋਇਆ, ਕਿੰਨਾ ਅਮੀਰ ਮੁੰਡਾ ਉਹ, ਤੇ ਉਹ ਕੁੜੀ ਨੇ ਮਿੰਟ 'ਚ ਕਤਲ ਕਰਵਾ ਕੇ ਧਰਤਾ। ਤੇ ਜੇ ਉਹੀ ਮੁੰਡੇ ਨੇ ਪੰਜਾਬ 'ਚੋਂ ਕੋਈ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾਇਆ ਹੁੰਦਾ ਜਾਂ ਕਿਸੇ ਤਲਾਕ ਵਾਲੀ ਨਾਲ ਵਿਆਹ ਕਰਾਇਆ ਹੁੰਦਾ, ਹੈਂ, ਉਹਨੂੰ ਐਂ ਤਾਂ ਚੱਲ ਹੁੰਦਾ ਵੀ ਜਿਉਂਦਾ ਤਾਂ ਹੁੰਦਾ ਅੱਜ ਉਹ। ਕੀ ਸੋਚ ਆ ਤੁਹਾਡੀ ਯਾਰ? ਹੁਣ ਗੱਲ ਜਿਹੜੇ ਹੁਣ ਕਮੈਂਟਾਂ 'ਚ ਗੱਲ ਕਰ ਲਓ। ਹੁਣ ਜਿਹੜੇ ਤੁਸੀਂ ਸਕਿੱਪ ਕਰਨ ਵਾਲੇ ਆ ਨਾ ਵੀਡੀਓ, ਗੱਲ 'ਚ ਨੁਕਸ ਕੱਢੋ, ਸਕਿੱਪ ਨਾ ਕਰੋ। ਕਹੋ ਵੀ ਇੱਥੇ ਆਹ ਗਲਤ ਆ ਤੁਹਾਡੀ ਗੱਲ। ਹੁਣ ਕੀ ਉਹ ਕੁਆਰੀ ਕੁੜੀ ਸੀਗੀ? ਕੌਣ ਹੁਣ ਗੱਲ ਕਰੂਗਾ ਇਸ ਗੱਲ ਤੇ ਵੀ ਜਿਹੜੀ ਕੈਨੇਡਾ ਤੋਂ ਕੁੜੀ ਆਉਂਦੀ ਆ, ਉਹ ਕੁਆਰੀ ਹੁੰਦੀ ਆ? ਹੈਂ, ਦੱਸੋ। ਸਾਰੀਆਂ ਕੁੜੀਆਂ ਨੂੰ ਚਲੋ ਆਪਾਂ ਨਹੀਂ ਮਾੜਾ ਕਹਿੰਦੇ, ਪਰ ਜੀਵਨ ਜਿਹੜਾ ਕੈਨੇਡਾ ਦੇ ਵਿੱਚ ਆ, ਨਸ਼ਾ ਜਿਹੜਾ ਉੱਥੇ ਹਰ ਤਰ੍ਹਾਂ ਦਾ ਮਿਲਦਾ ਕੈਨੇਡਾ 'ਚ, ਆਰਥਿਕ ਮੰਦਹਾਲੀ ਆਈ ਵੀ ਆ, ਮੁੰਡੇ ਸੁਸਾਈਡ ਕਰ ਰਹੇ ਆ, ਹਾਰਟ ਅਟੈਕ ਹੋ ਰਹੇ ਆ, ਕਿਉਂਕਿ ਪੈਸੇ ਨਹੀਂ ਹੈਗੇ ਫੀਸਾਂ ਭਰਨ ਨੂੰ ਕਾਲਜਾਂ ਦੀਆਂ। ਤੇ ਕੁੜੀਆਂ ਮਤਲਬ ਕਿ ਗਲਤ ਤਰੀਕੇ ਨਾਲ ਪੈਸੇ ਕਮਾਉਂਦੀਆਂ ਵੀ ਆਪਾਂ ਚਲੋ ਸਾਰੇ ਪਰਿਵਾਰਾਂ ਵਾਲੇ ਆ, ਨਹੀਂ ਗੱਲਾਂ ਕਰ ਸਕਦੇ ਸਾਰੀਆਂ, ਪਰ ਉਹ ਗੋਰੇ ਕਾਲੇ ਨਹੀਂ ਵੇਖਦੀਆਂ ਪੈਸੇ ਪਿੱਛੇ, ਪੈਸਾ ਹੋਣਾ ਚਾਹੀਦਾ ਹੁੰਦਾ ਉਹਨਾਂ ਨੂੰ। ਚਲੋ ਆਪਾਂ ਬਾਹਲੀਆਂ ਗੱਲਾਂ ਇੱਧਰ ਉੱਧਰ ਦੀਆਂ ਨਹੀਂ ਕਰਦੇ, ਤੇ ਜਿਹੜਾ ਇਸ ਗੱਲ 'ਚ ਜਿਹਨੂੰ ਜਿਹਨੂੰ ਜਿਹੜਾ ਜਿਹੜਾ ਨੁਕਸ ਲੱਭਦਾ, ਕੱਢ ਕੇ ਦਿਖਾਓ ਨੁਕਸ, ਤੇ ਪਤਾ ਲੱਗ ਜੂ ਵੀ ਕੀ। ਤੇ ਜਾਂ ਤੁਸੀਂ ਕਹੋ ਵੀ ਬਈ ਪੰਜਾਬ 'ਚ ਕੋਈ ਤਲਾਕ ਵਾਲੀ ਮਿਲਦੀ ਆ, ਉਹਦੇ ਨਾਲ ਵੀ ਵਿਆਹ ਕਰਾਉਣਾ ਚਾਹੀਦਾ। ਹੁਣ ਅਸੀਂ ਐਂ ਕਹਿੰਦੇ ਆ ਵੀ ਜਿਹੜਾ ਤਲਾਕ ਵਾਲੀ ਹੋਵੇ ਜਾਂ ਕੋਈ ਜਿਹਦਾ ਕੋਈ ਹੋਵੇ, ਗਰੀਬ ਘਰ ਦੀ ਹੋਵੇ ਕੁੜੀ, ਉਹਨਾਂ ਨੂੰ ਜ਼ਮੀਨਾਂ ਵਾਲੇ ਮੁੰਡੇ ਪਸੰਦ ਕਰਨ ਤੇ ਉਹਨਾਂ ਨਾਲ ਵਿਆਹ ਕਰਾਉਣ। ਮੈਂ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ।